ਉਹ ਦਿੱਲੀ ਪੰਜਾਬੀ ਆ ਗਏ ਓਏ। ਹਾਂਜੀ, ਕੱਲ੍ਹ ਵੀਡੀਓ ਕੀਤੀ ਸੀ ਆਪਾਂ ਬੰਦ ਸਫ਼ਰ ਦੇ ਵਿੱਚ, ਤੇ ਅੱਜ ਆਪਾਂ ਪਹੁੰਚ ਗਏ ਹਾਂ ਤੜਕੇ ਤੜਕੇ ਦਿੱਲੀ, ਤੇ ਟਾਈਮ ਹੋਇਆ ਕਰੀਬ 5:30 ਦੇ ਕਰੀਬ। ਆਓ ਫਿਰ ਚਲੀਏ ਅੱਗੇ। ਇੱਥੇ ਆਪਾਂ ਗੁਰਦੁਆਰਾ ਸਾਹਿਬ ਨਹਾ ਧੋ ਕੇ ਫਰੈਸ਼ ਹੋ ਗਏ ਸੀ ਬੰਗਲਾ ਸਾਹਿਬ, ਤੇ ਆਓ ਹੁਣ ਦਰਸ਼ਨ ਕਰਾਈਏ ਤੁਹਾਨੂੰ। ਹਾਂਜੀ, ਜਿਵੇਂ ਕਿ ਤੁਹਾਨੂੰ ਦੱਸਿਆ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਬੰਗਲਾ ਸਾਹਿਬ ਦਿੱਲੀ। ਤੇ ਆਜੋ ਕਰੀਏ ਦਰਸ਼ਨ, ਤੇ ਨਾਲ ਹੀ ਫਿਰ ਤੁਹਾਨੂੰ ਦਿਖਾਉਂਦੇ ਹਾਂ ਗੁਰਦੁਆਰਾ ਸਾਹਿਬ ਦਾ ਆਲਾ ਦੁਆਲਾ ਤੇ ਜੋ ਵੀ ਹੈਗਾ ਉਰੇ ਪ੍ਰਬੰਧ ਨਹਾਉਣ ਧੋਣ ਨੂੰ। ਇਹ ਸਾਹਮਣੇ ਇੱਕ ਤੁਸੀਂ ਬਿਲਡਿੰਗ ਜਿਹੜੀ ਦੇਖ ਰਹੇ ਹੋ, ਇਹ ਹੈ ਦਿੱਲੀ ਪੁਲਿਸ ਹੈੱਡਕੁਆਟਰ। ਇਹਦੇ ਨਾਲ ਹੀ ਗੁਰਦੁਆਰਾ ਸਾਹਿਬ ਹੈ ਇਹ। ਤੇ ਆਓ ਫਿਰ ਚਲੀਏ, ਕਰੀਏ ਦਰਸ਼ਨ। ਪਹੁੰਚ ਗਏ ਹਾਂ ਸਿੱਧਾ ਓਲਡ ਰੇਲਵੇ ਸਟੇਸ਼ਨ ਤੋਂ ਗੁਰਦੁਆਰਾ ਬੰਗਲਾ ਸਾਹਿਬ, ਤੇ ਇੱਥੇ ਆ ਕੇ ਆਪਾਂ ਨੇ ਕੀਤਾ ਥੋੜ੍ਹਾ ਆਪਣਾ ਨਹਾਉਣ ਧੋਣ, ਫਰੈਸ਼ ਹੋਏ, ਤੇ ਫਿਰ ਹੁਣ ਆਪਾਂ ਸਿੱਧਾ ਜਾਵਾਂਗੇ ਦਰਸ਼ਨਾਂ ਲਈ। ਆ ਜਾਓ, ਤੁਹਾਨੂੰ ਵੀ ਕਰਾਈਏ ਦਰਸ਼ਨ। ਤੇ ਬਾਕੀ ਮੈਂ ਬਾਹਰੋਂ ਇੱਕ ਸ਼ੋਟ ਲੈ ਕੇ ਉਹ ਤੁਹਾਨੂੰ ਦਿਖਾਈ ਦਿੱਤਾ, ਜਿੱਥੋਂ ਉਤਰਦੇ ਹਾਂ ਆਪਾਂ। ਬਿਲਕੁਲ ਮੇਨ ਰੋਡ ਦੇ ਨਾਲ ਹੀ ਤੁਹਾਨੂੰ ਟੈਕਸੀ ਜਾਂ ਆਟੋ ਉਤਾਰ ਦਿੰਦਾ ਹੈ। ਉਹ ਜਿਹੜਾ ਉਹ ਬਿਲਕੁਲ ਸਾਹਮਣੇ ਤੁਸੀਂ ਦੇਖ ਰਹੇ ਹੋ, ਉੱਥੋਂ ਉਸ ਸਾਈਡ ਤੋਂ ਐਂਟਰੀ ਹੈ ਸਿੱਧੀ। ਇਹ ਸਾਹਮਣੇ ਹੈਗਾ ਜੀ ਫਿਰ ਦਰਬਾਰ ਸਾਹਿਬ। ਲਓ ਜੀ, ਕਰੋ ਦਰਸ਼ਨ। ਇਹ ਹੈ ਸਾਹਮਣੇ ਦਰਬਾਰ ਸਾਹਿਬ। ਤੇ ਜੇਕਰ ਕੋਈ ਪਹਿਲੀ ਵਾਰ ਆ ਰਿਹਾ, ਬਾਕੀ ਇਹਦੇ ਬਾਰੇ ਵਿਚਾਰ ਆਪਾਂ ਕਰਦੇ ਹਾਂ ਜੀ ਰੁਕ ਕੇ, ਲੇਕਿਨ ਮੈਂ ਤੁਹਾਨੂੰ ਵੈਸੇ ਦੱਸ ਦਿਆਂ ਥੋੜ੍ਹਾ ਮੋਟਾ ਮੋਟਾ, ਜੇ ਕੋਈ ਪਹਿਲੀ ਵਾਰ ਆ ਰਿਹਾ ਤੇ ਸਿੱਧਾ ਹੀ ਉੱਥੋਂ ਚੱਲ ਕੇ, ਸਾਹਮਣੇ ਰੋਡ ਤੋਂ ਚੱਲ ਕੇ ਤੁਸੀਂ ਦਰਬਾਰ ਸਾਹਿਬ ਦੇ ਨਾਲ ਤੋਂ ਥੋੜ੍ਹੀ ਅੱਗੇ ਦੂਰੀ 'ਤੇ ਜਾ ਕੇ ਸੱਜੇ ਹੱਥ ਹੋ ਕੇ ਇੱਧਰ ਵਾਸ਼ਰੂਮ ਵਗੈਰਾ ਹੈ। ਇਹ ਸਾਹਮਣੇ ਇੱਕ ਤੁਹਾਨੂੰ ਉਹਦਾ ਵੀ ਰਾਊਂਡ ਮੈਂ ਦਵਾ ਲਿਆਂਦਾ ਹੈ। ਆ ਜਾਓ, ਥੋੜ੍ਹਾ ਦਿਖਾ ਦਈਏ ਆਲਾ ਦੁਆਲਾ, ਫਿਰ ਕਰਾਂਗੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੇ ਬਾਰੇ ਚਰਚਾ, ਤੇ ਫਿਰ ਕਰਾਉਂਦੇ ਆ ਨਾਲੇ ਤੁਹਾਨੂੰ ਦਰਸ਼ਨ। ਠੀਕ ਹੈ, ਤੇ ਜ਼ਿਆਦਾ ਆਪਾਂ ਕੈਮਰਾ ਅੰਦਰ ਲੈ ਕੇ ਜਾਣਾ ਨਹੀਂ ਹੈ, ਅਲਾਊਡ ਨਹੀਂ ਹੁੰਦਾ, ਤੇ ਵੈਸੇ ਵੀ ਚੰਗਾ ਨਹੀਂ ਲੱਗਦਾ। ਤੇ ਇਹ ਹੈ ਜੀ, ਇਹ ਲਿਖਿਆ ਸਾਹਮਣੇ ਲੰਗਰ ਹਾਲ, ਵਾਸ਼ਰੂਮ ਵਗੈਰਾ। ਤੇ ਤੁਸੀਂ ਜਦੋਂ ਸਫ਼ਰ ਤੇ ਆ ਰਹੇ ਹੋ, ਇੱਥੇ ਆ ਕੇ ਆਪਣਾ ਫਰੈਸ਼ ਵਗੈਰਾ ਹੋ ਸਕਦੇ। ਆ ਜਾਓ, ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿਆਂ। ਹਾਂਜੀ, ਉਹ ਸਾਹਮਣੇ ਮੈਂ ਇੱਥੋਂ ਜਿੱਥੇ ਤੁਹਾਨੂੰ ਐਂਟਰੈਂਸ ਦਿਖ ਰਹੀ ਹੈ ਗੇਟ, ਇੱਥੋਂ ਮੈਂ ਆਇਆ। ਆਹ ਹੈਗਾ ਸਾਹਮਣੇ ਲੰਗਰ ਹਾਲ, ਠੀਕ ਹੈ। ਤੇ ਵਾਸ਼ਰੂਮਸ ਨੇ ਸਾਹਮਣੇ, ਤੁਹਾਨੂੰ ਬੋਰਡ ਲੱਗਿਆ ਦਿਖ ਜਾਏਗਾ। ਇਹਦੇ ਅੰਦਰ ਜਾ ਕੇ ਬਿਲਕੁਲ ਲਾਸਟ 'ਚ ਜੈਂਟਸ ਲਈ ਹੈ, ਵੀਰਾਂ ਵਾਸਤੇ। ਤੇ ਆਹ ਜੋ ਸਾਹਮਣੇ ਇੱਥੇ ਤੁਸੀਂ ਦੇਖ ਰਹੇ ਹੋ ਲੇਡੀਜ਼ ਖੜੀਆਂ, ਇਹ ਲੇਡੀਜ਼ ਵਾਸ਼ਰੂਮ ਹੈ ਤੇ ਬਹੁਤ ਖੁੱਲ੍ਹੇ ਡੁੱਲੇ ਵਧੀਆ। ਤੇ ਔਰ ਤੁਸੀਂ ਆਪਣਾ ਇਸ਼ਨਾਨ ਪਾਣੀ ਜੋ ਵੀ ਬੰਦੇ ਨੇ ਵਾਸ਼ਰੂਮ ਵਗੈਰਾ, ਤੇ ਤੁਸੀਂ ਮਤਲਬ ਉਰੇ ਆਰਾਮ ਨਾਲ ਕਰ ਸਕਦੇ ਹੋ, ਕੋਈ ਉਰੇ ਦਿੱਕਤ ਵਾਲੀ ਗੱਲ ਨਹੀਂ ਹੈ। ਕਿਉਂਕਿ ਓਬਵੀਅਸ ਜਿਹੀ ਗੱਲ ਹੈ ਕਿ ਜੇ ਬੰਦਾ ਸਫ਼ਰ ਤੇ ਆ ਰਿਹਾ ਤਾਂ ਉਹ ਸਿੱਧਾ ਨਤਮਸਤਕ ਤਾਂ ਨਹੀਂ ਹੋ ਸਕਦਾ, ਮੱਥਾ ਤਾਂ ਨਹੀਂ ਟੇਕ ਸਕਦਾ, ਤੇ ਪਹਿਲਾਂ ਫਰੈਸ਼ ਹੋਣਾ ਪਊਗਾ। ਸੋ ਉਸ ਵਾਸਤੇ ਤੁਹਾਨੂੰ ਮੈਂ ਇਹ ਚੀਜ਼ ਦੱਸੀ ਹੈ ਜੀ ਜ਼ਰੂਰ। ਤੇ ਫਿਰ ਨਾਲ ਹੀ ਆਪਾਂ ਜਦੋਂ ਮੇਨ ਐਂਟਰੈਂਸ ਹੈ ਜਿਹੜੀ ਦੂਜੀ ਸਾਈਡ ਤੋਂ, ਜਿੱਥੋਂ ਮੈਂ ਆਇਆ ਤੁਹਾਨੂੰ ਦਿਖਾਇਆ, ਉਹਦੇ ਪੌੜੀਆਂ ਜਿੱਦਾਂ ਆਪਾਂ ਉੱਪਰ ਚੜ੍ਹਦੇ ਹਾਂ, ਉਹਦੇ ਨਾਲ ਹੀ ਗਠੜੀ ਘਰ ਹੈ। ਤੁਸੀਂ ਆਪਣਾ ਜੋ ਵੀ ਸਾਜੋ ਸਮਾਨ ਤੁਹਾਡੇ ਕੋਲ ਹੈ, ਜੋ ਗੈਰ ਜ਼ਰੂਰੀ ਆਈਟਮ ਹੁੰਦੀ ਹੈ, ਬਾਕੀ ਫੋਨ ਪਰਸ ਵਗੈਰਾ ਤਾਂ ਬੰਦੇ ਦੇ ਨਾਲ ਹੀ ਚਾਹੀਦਾ, ਬਾਕੀ ਗੈਰ ਜ਼ਰੂਰੀ ਆਈਟਮ ਤੁਸੀਂ ਉੱਥੇ ਗਠੜੀ ਘਰ 'ਚ ਜਮ੍ਹਾਂ ਕਰਾ ਕੇ ਅੰਦਰ ਕਰੋ ਦਰਸ਼ਨ। ਤੇ ਹੁਣ ਨਾਲ ਹੀ ਮੈਂ ਤੁਹਾਨੂੰ ਕਰਾਉਂਦਾ ਤੇ ਫਿਰ ਚੱਲਦੇ ਹਾਂ, ਉਸ ਤੋਂ ਬਾਅਦ ਸਰੋਵਰ ਦਿਖਾਵਾਂਗੇ। ਔਰ ਇਹਦਾ ਬਹੁਤ ਖੁੱਲ੍ਹਾ ਲੰਬਾ ਚੌੜਾ ਸਰੋਵਰ ਹੈ ਤੇ ਨਾਲ ਹੀ ਹੈਰੀਟੇਜ ਪਾਰਕ ਇੱਥੇ ਬਾਬਾ ਬਘੇਲ ਸਿੰਘ ਜੀ ਦੇ ਨਾਮ ਤੇ ਬਣਿਆ ਹੋਇਆ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਇਹ ਦੇਖੋ, ਹੈਰੀਟੇਜ ਮਿਊਜ਼ੀਅਮ ਬਣਿਆ ਹੋਇਆ ਅੰਦਰ। ਬਾਬਾ ਬਘੇਲ ਸਿੰਘ ਜੀ, ਜਿਨ੍ਹਾਂ ਨੇ ਦਿੱਲੀ ਕਹਿੰਦੇ 17 ਵਾਰੀ ਜਿੱਤੀ ਸੀ, ਉਹ ਬਾਬੇ ਸਾਡੇ। ਤੇ ਇਸ ਸਾਈਡ ਫਿਲਹਾਲ ਇਹ ਇਸ ਟਾਈਮ ਕਲੋਜ਼ਡ ਹੈ, ਨਹੀਂ ਮੈਂ ਤੁਹਾਨੂੰ ਅੰਦਰ ਜਾ ਕੇ ਦਿਖਾ ਦਿੰਦਾ। ਤੇ ਇਹ ਆਪਾਂ ਜਿੱਥੇ ਹੈ ਇਸ ਟਾਈਮ, ਇਹ ਆ ਗਏ ਹਾਂ ਆਪਾਂ ਬੈਕ ਸਾਈਡ। ਇਹ ਹੈਗਾ ਗੁਰਦੁਆਰਾ ਬੰਗਲਾ ਸਾਹਿਬ ਦਾ ਬਾਹਰੀ ਗੇਟ, ਪਿਛਲਾ ਹਿੱਸਾ ਮਤਲਬ। ਤੇ ਬਾਕੀ ਜੋ ਬੰਗਲਾ ਸਾਹਿਬ ਹੈ, ਇਹ ਪੈਂਦਾ ਬਿਲਕੁਲ ਤੁਹਾਨੂੰ ਮੈਂ ਇੱਕ ਸਾਹਮਣੇ ਆਂਦੇ ਇੱਕ ਸ਼ੋਰਟ 'ਚ ਬਿਲਡਿੰਗ ਦਿਖਾਈ ਹੈ, ਮੈਂ ਦੱਸਿਆ ਵੀ ਹੈ, ਇਸ ਦੇ ਬਿਲਕੁਲ ਸਾਹਮਣੇ ਹੈ। ਉਹ ਹੈਗਾ ਦਿੱਲੀ ਪੁਲਿਸ ਦਾ ਜੋ ਮੇਨ ਹੈੱਡਕੁਆਟਰ ਹੈ ਤੇ ਉਹਦੇ ਬਿਲਕੁਲ ਨਾਲ ਬੰਗਲਾ ਸਾਹਿਬ ਗੁਰਦੁਆਰਾ ਹੈ। ਬਾਕੀ ਮੋਸਟਲੀ ਸਾਰੇ ਹੀ ਜਾਣਦੇ ਆ। ਤੇ ਤੁਸੀਂ ਆਟੋ ਵਗੈਰਾ ਜਾਂ ਪਰਸਨਲ ਵਹੀਕਲ ਤੇ ਵੀ ਆ ਰਹੇ ਤਾਂ ਵੀ ਤੁਸੀਂ ਆਸਾਨੀ ਨਾਲ ਇੱਥੇ ਪਹੁੰਚ ਸਕਦੇ ਹੋ। ਇਹ ਹੈ ਜੀ ਗੁਰੂ ਹਰਕ੍ਰਿਸ਼ਨ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ, ਤੇ ਆਜੋ ਫਿਰ ਦੇਖਦੇ ਹਾਂ ਅੱਗੇ ਦਰਬਾਰ ਸਾਹਿਬ ਅੰਦਰ, ਤੇ ਨਾਲ ਹੀ ਕਰਦੇ ਹਾਂ ਜੀ ਇਤਿਹਾਸ ਬਾਰੇ ਚਰਚਾ, ਤੇ ਬਾਕੀ ਫਿਰ ਮਿਲਦੇ ਹਾਂ ਅੱਗੇ। ਬਾਕੀ ਆਲਮੋਸਟ ਮੈਂ ਤੁਹਾਨੂੰ ਦੱਸਤਾ ਜਿਹੜੀ ਪ੍ਰਾਇਓਰਟੀ ਤੇ ਬੰਦੇ ਤੇ ਚੀਜ਼ਾਂ ਹੁੰਦੀਆਂ ਜਦੋਂ ਸਫ਼ਰ ਤੇ ਆਉਂਦਾ। ਆਪਣਾ ਨਹਾ ਧੋ ਕੇ, ਫਰੈਸ਼ ਹੋ ਕੇ ਤੇ ਆਪਣਾ ਚਾਹ ਪਾਣੀ ਛਕਣਾ ਤਾਂ ਸਾਹਮਣੇ ਬਿਲਕੁਲ ਨਾਲੇ ਲੰਗਰ ਹੈ। ਉਸ ਤੋਂ ਬਾਅਦ ਤੁਸੀਂ ਜੋੜੇ ਬੇਸ਼ੱਕ ਇੱਥੇ ਜਮ੍ਹਾਂ ਕਰਾ ਸਕਦੇ ਹੋ। ਜੇ ਨਾਲ ਤੁਹਾਡੇ ਬੈਗਸ ਵਗੈਰਾ ਵੀ ਹੈ ਤਾਂ ਤੁਹਾਨੂੰ ਫਰੰਟ 'ਚ ਹੀ ਹੈ ਗਠੜੀ ਘਰ, ਉਹ ਤੁਸੀਂ ਉੱਥੇ ਜਮ੍ਹਾਂ ਕਰਾ ਕੇ ਆਪਣਾ ਆਰਾਮ ਨਾਲ ਮੱਥਾ ਟੇਕੋ ਤੇ ਰੱਬ ਦਾ ਨਾਮ ਜਪੋ। ਠੀਕ ਹੈ ਜੀ, ਫਿਰ ਤੁਹਾਨੂੰ ਕਰਾਉਂਦੇ ਹਾਂ ਅੱਗੇ ਦਰਸ਼ਨ ਦਰਬਾਰ ਸਾਹਿਬ ਤੇ ਫਿਰ ਚੱਲਦੇ ਹਾਂ, ਫਿਰ ਕਰਾਂਗੇ ਵੀਡੀਓ ਦੀ ਸਮਾਪਤੀ। ਆਓ ਚਲੀਏ। ਹਾਂਜੀ ਸਾਧ ਸੰਗਤ ਜੀ, ਇਹ ਹੈ ਗੁਰਦੁਆਰਾ ਬੰਗਲਾ ਸਾਹਿਬ ਦਾ ਇਤਿਹਾਸ। ਇੱਥੇ ਰਾਜਾ ਜੈ ਸਿੰਘ ਦਾ ਬੰਗਲਾ ਹੁੰਦਾ ਸੀਗਾ ਜੀ, ਤੇ ਉਹਨਾਂ ਦੇ ਸੱਦੇ ਤੇ ਮਹਾਰਾਜ ਇੱਥੇ ਆਏ ਹੈ। ਤੇ ਉਸ ਸਮੇਂ ਦਿੱਲੀ ਦੀਆਂ ਜਿਹੜੀਆਂ ਸੰਗਤਾਂ ਸੀਗੀਆਂ, ਲੋਕਲ ਲੋਕ ਹੈਜੇ ਤੇ ਚੇਚਕ ਦੀ ਬਿਮਾਰੀ ਨਾਲ ਜੂਝ ਰਹੇ ਸੀਗੇ, ਤੇ ਉਦੋਂ ਸੰਗਤਾਂ ਨੇ ਫਰਿਆਦ ਕੀਤੀ ਗੁਰੂ ਮਹਾਰਾਜ ਅੱਗੇ। ਉਦੋਂ ਮਹਿਜ ਗੁਰੂ ਮਹਾਰਾਜ ਦੀ ਜੋ ਉਮਰ ਹੈ 8 ਸਾਲ ਦੀ ਸੀਗੀ, ਤੇ ਉਹਨਾਂ ਨੇ ਫਿਰ ਇੱਥੇ ਸਥਾਪਿਤ ਇੱਕ ਚੁਬੱਚੇ ਨੂੰ ਆਪਣੇ ਚਰਨ ਛੋਹ ਦੇ ਕੇ ਉਹ ਜਲ ਛਕਣ ਲਈ ਕਿਹਾ, ਤੇ ਜਦੋਂ ਉਹ ਸੰਗਤਾਂ ਉਹ ਚੁਬੱਚੇ ਤੋਂ ਜਲ ਛਕਦੀਆਂ ਰਹੀਆਂ ਤੇ ਨਾਲ ਹੀ ਉਹ ਰੋਗਾਂ ਤੋਂ ਮੁਕਤ ਹੁੰਦੀਆਂ ਰਹੀਆਂ। ਇਸ ਤਰੀਕੇ ਨਾਲ ਗੁਰੂ ਮਹਾਰਾਜ ਨੇ ਇਹ ਇੱਥੇ ਜੂਝ ਰਹੇ ਜੋ ਬਿਮਾਰੀ ਤੋਂ, ਹੈਜੇ ਤੋਂ ਔਰ ਚੇਚਕ ਦੀ ਬਿਮਾਰੀ ਤੋਂ ਜੂਝ ਰਹੇ ਜਿਹੜੇ ਇੱਥੇ ਦੀਆਂ ਲੋਕਲ ਸੰਗਤਾਂ ਸੀਗੀਆਂ, ਲੋਕ ਸੀਗੇ ਜੋ ਇੱਥੇ ਦੇ ਵਸਨੀਕ ਸੀਗੇ, ਉਹਨਾਂ ਨੂੰ ਮਤਲਬ ਰੋਗ ਤੋਂ ਮੁਕਤ ਕੀਤਾ ਸੀਗਾ। ਇਹ ਨਾਲ ਹੀ ਉਰੇ ਸਰੋਵਰ, ਤੇ ਅੱਜ ਵੀ ਇਸ ਸਥਾਨ 'ਤੇ ਆ ਕੇ ਲੋਕ ਇੱਥੇ ਜਲ ਛਕਦੇ ਹੈ, ਇਸ਼ਨਾਨ ਪਾਣੀ ਕਰਦੇ ਹੈ, ਨਤਮਸਤਕ ਹੁੰਦੇ ਹੈ। ਇਹ ਹੈ ਜੀ ਕਿਰਪਾ ਮਹਾਰਾਜ ਦੀ। ਤੇ ਇਹ ਇਸੇ ਹੀ ਸਥਾਨ 'ਤੇ ਫਿਰ ਉਹ ਬੰਗਲਾ ਹੋਣ ਕਰਕੇ ਗੁਰਦੁਆਰਾ ਸਾਹਿਬ ਦਾ ਨਾਮ ਜੋ ਬੰਗਲਾ ਸਾਹਿਬ ਪਿਆ ਹੈ ਜੀ। ਇਹ ਸੀਗੇ ਜੀ ਦਰਸ਼ਨ ਗੁਰਦੁਆਰਾ ਬੰਗਲਾ ਸਾਹਿਬ ਦੇ। ਇਸ ਤੋਂ ਬਾਅਦ ਕਰਾਵਾਂਗੇ ਤੁਹਾਨੂੰ ਦਰਸ਼ਨ ਅਗਲੇ ਗੁਰਦੁਆਰਾ ਸਾਹਿਬ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।